ਪਰਚਾ ਹੋਣਾ ਚਾਹੀਦਾ। ਇਹ ਜਿਹੜਾ ਖੋਸਾ dsp, ਇਹ ਮੀਡੀਆ ਵਾਲਿਓ, ਇਹ ਦਲਿਤ ਵਿਅਕਤੀ ਹੈ, ਜ਼ਿਲ੍ਹਾ ਪ੍ਰੀਸ਼ਦ ਮੈਂਬਰ ਹੈ, ਇਹਨੂੰ ਜਾਤੀ ਸੂਚਕ ਸ਼ਬਦ ਕਹੇ dsp, ਗਾਲਾਂ ਕੱਢੀਆਂ ਇਹਨੂੰ, ਕਹਿੰਦਾ ਤੈਨੂੰ ਮੈਂ ਮਾਰ ਦੂੰਗਾ, ਤੈਨੂੰ ਛੱਡਣਾ ਨਹੀਂਗਾ, ਜੇ ਤੇਰੇ ਤੇ ਪਰਚੇ ਦੇਊਂਗਾ ਜੇ ਤੂੰ ਕਾਂਗਰਸ ਦੇ ਵਿੱਚ ਇਵੇਂ ਰਹੇਗਾ।
ਪਰਚੇ ਹੋਰ ਦੇਊਂਗਾ, ਕਿਹੜੇ dsp?
ਝੂਠਾ ਮੁਕੱਦਮਾ ਕੋਈ ਦਾ ਰੱਬ ਸੌਖਾ ਰੱਖੇ, ਸੁੱਖ ਰੱਖੇ, ਸਮਾਜ ਇਸੇ ਹਵਾਲਾ 'ਚ ਹੀ ਉਹਨੂੰ ਬੰਦ ਕਰੇ। ਕਮਾਲ ਹੋ ਗਈ ਯਾਰ। ਪੰਜਾਬ police ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। dsp dakha ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਧੱਕੇਸ਼ਾਹੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਦਲਿਤਾਂ ਤੇ ਜ਼ੁਲਮ ਬੰਦ ਕਰੋ, ਬੰਦ ਕਰੋ, ਬੰਦ ਕਰੋ।
ਕਾਂਗਰਸ ਨੇ ਲੈਂਡ ਪੂਲਿੰਗ ਨੀਤੀ ਖਿਲਾਫ ਲੁਧਿਆਣਾ ਵਿੱਚ ਧਰਨਾ ਦੇਣਾ ਸੀ, ਪਰ ਉਸ ਤੋਂ ਪਹਿਲਾਂ ਹੀ ਰਾਤ ਨੂੰ ਇੱਕ ਹੋਰ ਧਰਨਾ ਲੱਗ ਗਿਆ। ਧਰਨਾ ਲੱਗਿਆ ਵੀ ਮਾਡਲ ਥਾਣਾ dakha ਮੂਹਰੇ। ਹਵਾਲਾਤ ਵਿੱਚ ਬੰਦ ਇੱਕ ਕਾਂਗਰਸੀ ਆਗੂ ਦੇ ਸਾਹਮਣੇ ਖੜ੍ਹ ਕੇ ਪੰਜਾਬ ਕਾਂਗਰਸ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਗੁੱਸੇ ਵਿੱਚ ਜੋ ਗੱਲਾਂ ਕਹੀਆਂ, ਅੱਜ ਤੱਕ ਸ਼ਾਇਦ ਹੀ ਕਿਸੇ ਆਗੂ ਨੇ ਬੋਲੀਆਂ ਹੋਣ। ਉਹਨਾਂ dsp ਨੂੰ ਇਸੇ ਹਵਾਲਾਤ ਵਿੱਚ ਬੰਦ ਕਰਨ ਤੱਕ ਦੀ ਧਮਕੀ ਦੇ ਦਿੱਤੀ। ਸਵੇਰੇ ਲੱਗਣ ਵਾਲੇ ਧਰਨੇ ਤੋਂ ਪਹਿਲਾਂ ਹੀ ਰਾਤ ਨੂੰ ਲੁਧਿਆਣਾ ਫਿਰੋਜ਼ਪੁਰ ਹਾਈਵੇ ਉੱਤੇ ਸਥਿਤ ਥਾਣਾ dakha ਮੂਹਰੇ ਇਹ ਧਰਨਾ ਲੱਗਿਆ, ਜਿਸ ਵਿੱਚ ਨਾਅਰੇਬਾਜ਼ੀ ਵੀ ਖੂਬ ਹੋਈ। ਰੋਹ ਵਿੱਚ ਆਏ ਕਾਂਗਰਸੀ ਆਗੂਆਂ ਨੇ ਥਾਣੇ ਦੇ ਅੰਦਰ ਅਤੇ ਥਾਣੇ ਦੇ ਬਾਹਰ ਦੋਵੇਂ ਥਾਵਾਂ ਉੱਤੇ ਨਾਅਰੇਬਾਜ਼ੀ ਕੀਤੀ। ਇਸ ਵਿੱਚ ਰਾਜਾ ਵੜਿੰਗ ਤੋਂ ਇਲਾਵਾ ਪੰਜਾਬ ਮਾਮਲਿਆਂ ਦੇ ਸਹਿ ਇੰਚਾਰਜ ਰਵਿੰਦਰ ਡਲਵੀ ਅਤੇ ਕੈਪਟਨ ਸੰਦੀਪ ਸੰਧੂ ਵੀ ਸ਼ਾਮਲ ਰਹੇ। ਹੁਣ ਤੁਹਾਨੂੰ ਦੱਸਦੇ ਹਾਂ ਕਿ ਇਹ ਸਾਰਾ ਮਾਮਲਾ ਆਖਰ ਸੀ ਕੀ। ਇੰਡੀਆ ਵਿੱਚ ਟਿਕਟੌਕ ਜੂਨ ਦੋ ਹਜ਼ਾਰ ਵੀਹ ਵਿੱਚ ਬੰਦ ਹੋ ਗਈ ਸੀ ਅਤੇ ਇਸ ਉੱਤੇ ਬੈਨ ਲੱਗੇ ਨੂੰ ਹੁਣ ਪੰਜ ਸਾਲ ਹੋ ਗਏ ਨੇ। ਅਮਰਦੀਪ ਗਿੱਲ ਦੀ ਦੀਪ ਸਿੱਧੂ ਵਾਲੀ ਜ਼ੋਰਾ ਦਸ ਨੰਬਰੀਆ ਫਿਲਮ ਦਾ ਇੱਕ ਡਾਇਲੌਗ ਹੈ ਕਿ ਭੱਜਣ ਵਾਲੇ ਨੂੰ ਧਰਤੀ ਚਾਹੀਦੀ ਹੈ ਅਤੇ ਉੱਡਣ ਵਾਲੇ ਨੂੰ ਅਸਮਾਨ, ਪਰ ਸਾਨੂੰ ਇਹ ਦੋਵੇਂ ਚਾਹੀਦੇ ਨੇ। ਇਹ ਜਿੱਥੇ ਵੀ ਮਿਲਣਗੇ, ਜਿਵੇਂ ਵੀ ਮਿਲਣਗੇ, ਅਸੀਂ ਛੱਡਣੇ ਥੋੜ੍ਹੋਂ ਹੈ। ਕਾਂਗਰਸ ਦੇ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਰਹੇ ਕੁਲਦੀਪ ਸਿੰਘ ਬੱਦੋਵਾਲ ਨੇ ਇਹੋ ਡਾਇਲੌਗ ਵਾਲੀ ਕਲਿੱਪ ਕਹਿੰਦੇ ਪੰਜ ਸਾਲ ਪਹਿਲਾਂ ਟਿਕਟੌਕ ਉੱਤੇ ਪਾਈ ਸੀ। ਹੁਣ ਇੰਨੇ ਸਾਲਾਂ ਬਾਅਦ ਇੱਕ ਵਿਅਕਤੀ ਦੇ ਬਿਆਨਾਂ ਉੱਤੇ ਇਸ ਕਾਂਗਰਸੀ ਆਗੂ ਕੁਲਦੀਪ ਸਿੰਘ ਬੱਦੋਵਾਲ ਖਿਲਾਫ ਥਾਣਾ dakha ਦੀ police ਨੇ ਮਾਮਲਾ ਦਰਜ ਕਰ ਲਿਆ। ਮਾਮਲਾ ਹੀ ਦਰਜ ਨਹੀਂ ਕੀਤਾ, ਉਸ ਨੂੰ ਗ੍ਰਿਫਤਾਰ ਕਰਕੇ ਹਵਾਲਾਤ ਵਿੱਚ ਵੀ ਦੇ ਦਿੱਤਾ ਅਤੇ ਇੱਕ ਦਿਨ ਦਾ police ਰਿਮਾਂਡ ਵੀ ਹਾਸਲ ਕਰ ਲਿਆ। ਇਸ ਗੱਲ ਦਾ ਪਤਾ ਜਿਵੇਂ ਹੀ ਕਾਂਗਰਸ ਦੇ ਜਨਰਲ ਸਕੱਤਰ ਤੇ ਹਲਕਾ dakha ਦੇ ਇੰਚਾਰਜ ਕੈਪਟਨ ਸੰਦੀਪ ਸੰਧੂ ਨੂੰ ਲੱਗਿਆ ਤਾਂ ਉਹ ਸਾਥੀਆਂ ਸਣੇ ਥਾਣਾ dakha ਪਹੁੰਚ ਗਏ। ਉਹਨਾਂ police ਅਫਸਰਾਂ ਨਾਲ ਕਾਫੀ ਬਹਿਸ ਕੀਤੀ ਅਤੇ ਸਮਝਾਉਣ ਦਾ ਯਤਨ ਕੀਤਾ ਕਿ ਇਹ ਮਾਮਲਾ ਸਰਾਸਰ ਗਲਤ ਹੈ, ਪਰ ਸੁਣਵਾਈ ਨਾ ਹੋਣ ਤੇ ਉਹਨਾਂ ਪੰਜਾਬ ਕਾਂਗਰਸ ਪ੍ਰਧਾਨ ਅਤੇ ਲੁਧਿਆਣਾ ਤੋਂ ਮੈਂਬਰ ਪਾਰਲੀਮੈਂਟ amarinder Singh raja warring ਨੂੰ ਸੂਚਿਤ ਕੀਤਾ। ਉਹ ਪਹਿਲਾਂ ਹੀ ਲੈਂਡ ਪੂਲਿੰਗ ਖਿਲਾਫ ਲੁਧਿਆਣਾ ਵਿੱਚ ਕਾਂਗਰਸ ਦੇ ਲੱਗਣ ਵਾਲੇ ਸੂਬਾ ਪੱਧਰੀ ਧਰਨੇ ਕਰਕੇ ਲੁਧਿਆਣਾ ਹੀ ਆਏ ਹੋਏ ਸਨ। ਪੰਜਾਬ ਮਾਮਲਿਆਂ ਦੇ ਇੰਚਾਰਜ ਰਵਿੰਦਰ ਡਲਵੀ ਵੀ ਲੁਧਿਆਣੇ ਵਿੱਚ ਹੀ ਮੌਜੂਦ ਸਨ। ਬਸ ਫੇਰ ਕੀ ਸੀ, ਇਹ ਦੋਵੇਂ ਪਹੁੰਚ ਗਏ ਥਾਣਾ dakha. ਕੈਪਟਨ ਸੰਦੀਪ ਸੰਧੂ ਆਪਣੇ ਸਾਥੀਆਂ ਸਣੇ ਪਹਿਲਾਂ ਹੀ ਉੱਥੇ ਹਾਜ਼ਰ ਸਨ। ਦੇਖਦੇ ਹੀ ਦੇਖਦੇ ਮਾਮਲਾ ਭਖ ਗਿਆ ਅਤੇ ਕੋਈ police ਅਫਸਰ ਕਾਫੀ ਦੇਰ ਚੱਲੀ ਜੱਦੋ-ਜਹਿਦ ਉੱਤੇ ਵੀ ਜਦੋਂ ਨਾ ਆਇਆ ਤਾਂ ਕਾਂਗਰਸੀ ਆਗੂ ਥਾਣੇ ਦੇ ਅੰਦਰ ਅਤੇ ਬਾਹਰ ਨਾਅਰੇਬਾਜ਼ੀ ਕਰਦੇ ਹੋਏ ਸੜਕ ਉੱਤੇ ਬੈਠ ਗਏ। ਦੇਖੋ ਹਵਾਲਾਤ ਵਿੱਚ ਬੰਦ ਸਾਥੀ ਨਾਲ ਗੱਲਬਾਤ ਤੋਂ ਬਾਅਦ police ਕਾਰਵਾਈ ਉੱਤੇ ਭੜਕੇ ਰਾਜਾ ਵੜਿੰਗ ਕੀ ਬੋਲੇ, ਫੇਰ ਤੁਹਾਨੂੰ ਦਿਖਾਵਾਂਗੇ ਕਿ ਇਸ ਤੋਂ ਪਹਿਲਾਂ ਵੀ ਕਦੋਂ ਅਤੇ ਕਿਵੇਂ ਰਾਜਾ ਵੜਿੰਗ ਦਾ ਇਸੇ ਥਾਣੇ ਅਤੇ ਇਹਨਾਂ ਹੀ police ਅਧਿਕਾਰੀਆਂ ਨਾਲ ਕੀ ਪੇਚਾ ਪਿਆ ਸੀ। ਰਾਜਾ ਵੜਿੰਗ ਨੂੰ ਸੁਣਨ ਤੋਂ ਪਹਿਲਾਂ ਇਹ ਵੀ ਜਾਣ ਲਵੋ ਕਿ ਕੁਲਦੀਪ ਸਿੰਘ ਬੱਦੋਵਾਲ ਲੁਧਿਆਣਾ ਵਾਲੇ ਕਾਂਗਰਸ ਦੇ ਧਰਨੇ ਨੂੰ ਸਫਲ ਬਣਾਉਣ ਲਈ ਸਰਗਰਮ ਸੀ ਤੇ ਕਾਂਗਰਸ ਦਾ ਦੋਸ਼ ਹੈ ਕਿ ਇਹ ਧਰਨੇ ਵਿੱਚ ਵਿਘਨ ਪਾਉਣ ਲਈ ਸਰਕਾਰ ਦੇ ਇਸ਼ਾਰੇ ਉੱਤੇ ਕੀਤੀ ਗਈ police ਕਾਰਵਾਈ ਹੈ।
ਇਹ ਪਰਚਾ ਹੋਣਾ ਚਾਹੀਦਾ। ਇਹ ਜਿਹੜਾ ਖੋਸਾ dsp, ਇਹ ਮੀਡੀਆ ਵਾਲਿਓ, ਇਹ ਦਲਿਤ ਵਿਅਕਤੀ ਹੈ, ਜ਼ਿਲ੍ਹਾ ਪ੍ਰੀਸ਼ਦ ਮੈਂਬਰ ਹੈ, ਇਹਨੂੰ ਜਾਤੀ ਸੂਚਕ ਸ਼ਬਦ ਕਹੇ dsp, ਗਾਲਾਂ ਕੱਢੀਆਂ ਇਹਨੂੰ, ਕਹਿੰਦਾ ਤੈਨੂੰ ਮੈਂ ਮਾਰ ਦੂੰਗਾ, ਤੈਨੂੰ ਛੱਡਣਾ ਨਹੀਂਗਾ, ਜੇ ਤੇਰੇ ਤੇ ਪਰਚੇ ਦੇਊਂਗਾ ਜੇ ਤੂੰ ਕਾਂਗਰਸ ਦੇ ਵਿੱਚ ਇਵੇਂ ਰਹੇਗਾ।
ਚਾਰ ਪਰਚੇ ਹੋਰ ਦੇਊਂਗਾ,
ਕਿਹੜੇ dsp ਸਾਹਿਬ ਸਰ?
ਝੂਠਾ ਮੁਕੱਦਮਾ, ਕੋਈ ਕੋਈ ਇੱਥੇ ਖੋਸਾ ਬੋਸਾ ਲੱਗਿਆ ਇੱਥੇ dsp. ਧਮਕੀ ਦੇਣ ਦਾ ਪਰਚਾ ਦੇਤਾ ਤੇ ਹਵਾਲਾਤ ਚ ਦਿੱਤਾ ਹੈ। ਧਮਕੀ ਕਿਹੜੀ ਦਿੱਤੀ ਹੈ?
ਧਮਕੀਆਂ ਆਪ
ਇੱਥੇ ਜੇਸੀਬੀ ਨਾਲ ਇੱਕ ਅਕਾਲੀ ਦਲ ਦਾ ਉਹ ਢਾਹ ਗਿਆ ਘਰ, ਉਹਨੂੰ ਤਾਂ ਹਜੇ ਤੱਕ ਨਹੀਂ ਭਾਲ ਸਕਿਆ ਇਹ ਖੋਸਾ।
ਸਰ, ਜਿਹੜੇ ਮੈਂ ਜਿਹਨੇ ਕੰਪਲੇਂਟ ਦਿੱਤੀ ਹੈ ਨਾ, ਪੰਜ ਸਾਲ ਹੋ ਗਏ ਉਹਦੀ ਉਹਦੇ ਨਾਲ ਮੇਰੀ ਕਦੇ ਗੱਲ ਨਹੀਂ ਹੋਈ ਹੈਗੀ। ਜਿਹੜੇ ਬੰਦੇ ਨੇ ਮੇਰੇ ਤੇ ਪਰਚਾ ਦਿੱਤਾ, ਪੰਜ ਸਾਲ ਹੋ ਗਏ, ਮੇਰੀ ਕਦੇ ਉਹਦੇ ਨਾਲ ਗੱਲ ਨਹੀਂ ਹੋਈ ਹੈ। ਮੈਂ ਧਮਕੀਆਂ ਦਿੱਤੀ ਕਿ ਨਾ, ਮੈਨੂੰ ਤਾਂ ਇਹ ਨਹੀਂ ਪਤਾ ਲੱਗਾ ਮੈਂ ਦਿੱਤੀ ਕਿ ਨਾ ਪਰਚਾ।
ਉਹ ਕਿਹੜੀ ਜਾਤੀ ਦਾ
ਉਹ ਜਨਰਲ ਹੈ।
ਦੱਸੋ? ਪੰਜ ਸਾਲ ਇਸ ਬੰਦੇ ਨੇ ਉਹਦੇ ਨਾਲ ਗੱਲ ਨਹੀਂ ਕੀਤੀ। ਡਿਟੇਲ ਵਿਖਾ ਦੇ dsp ਕਿੱਥੇ ਹੈ। ਇਹਦਾ ਰੱਬ ਸੌਖਾ ਰੱਖੇ, ਸੁੱਖ ਰੱਖੇ, ਸਮਾਜ ਇਸੇ ਹਵਾਲਾ 'ਚ ਹੀ ਉਹਨੂੰ ਬੰਦ ਕਰੇ। ਕਮਾਲ ਹੋ ਗਈ ਯਾਰ। ਇਹਨੇ ਕੁਝ ਕੀਤਾ ਨਹੀਂ। ਸਾਡਾ ਸਾਡਾ ਆਦਮੀ ਹੈ, ਜ਼ਿਲ੍ਹਾ ਪ੍ਰੀਸ਼ਦ ਮੈਂਬਰ ਹੈ, ਕੋਈ ਪੁਰਾਣੀ video ਦਿਖਾ ਕੇ ਕਹਿੰਦੇ ਧਮਕੀ ਦਿੱਤੀ, ਹਵਾਲਾ 'ਚ ਬੰਦ ਕੀਤਾ ਪਿਆ। ਸ਼ਰਮ ਆਉਣੀ ਚਾਹੀਦੀ ਹੈ ਪੰਜਾਬ ਦੀ ਸਰਕਾਰ ਨੂੰ ਤੇ ਇਥੋਂ ਦੇ ssp ਨੂੰ ਤੇ ਇੱਥੋਂ ਦੇ ਜਿਹੜਾ ਵੀ ਹੈਗਾ ਆਹ dsp ਨੂੰ। ਐਡਾ ਦਿਮਾਗ ਖਰਾਬ ਹੈਗਾ। ਇਹਦਾ ਕਸੂਰ ਕੀ ਹੈ?
ਵਿੱਚ ਕਿਹਾ
ਕਿਹਨੂੰ ਧਮਕੀ ਦਿੱਤੀ ਹੈ? ਕਿਹੜਾ ਬੰਦਾ ਮਾਰਿਆ ਇਹਨੇ? ਤੇ
ਉਸੇ ਪਿੰਡ 'ਚ ਫਾਇਰਿੰਗ ਹੋਈ ਹੈ ਸਰ, ਰਾਤ ਨੂੰ ਘਰੇ ਆ ਕੇ ਫਾਇਰਿੰਗ ਕਰਕੇ ਗਏ ਹੈ, ਪੈਟਰੋਲ ਵਾਲਾ ਬੰਬ ਸੁੱਟ ਕੇ ਗਏ ਹੈ।
ਉਹ ਤਾਂ ਫੜਿਆ ਨਹੀਂ ਗਿਆ ਹੋਣਾ।
ਉਧਰ ਉਂਝ ਅੱਧਾ ਇਲਾਕੇ ਮਗਰ ਪਏ ਵੇ ਹੈ, ਪਰ ਇਹਨੂੰ ਨਾਲ ਦੀ ਨਾਲ ਲਿਆ ਕੇ ਅੰਦਰ ਤਾੜ ਲਿਆ ਹੈਗਾ।
ਬਟ ਐਟ ਲੀਸਟ ਇਹ ਤਾਂ ਨਹੀਂ ਹੋਣਾ ਚਾਹੀਦਾ ਯਾਰ, ਇਹ ਤਾਂ ਜਮਾਂ ਧੱਕਾ। ਕੀ ਕਹਿੰਦਾ ਯਾਰ ਐਸਐਚਓ ਤੇਰਾ?
ਸਰ, ਉਹ ਆ ਰਹੇ ਨੇ। ਇਹ ਇੱਕ ਮਿੰਟ ਸਰ, ਆ ਜਾਓ ਸਰ ਤੁਸੀਂ ਦਫ਼ਤਰ ਅੰਦਰ ਬੈਠੇ।
ਉਹ ਯਾਰ ਅਸੀਂ ਨਹੀਂ ਬਹਿਣਾ, ਅਸੀਂ ਕੀ ਅੰਦਰ ਬਹਿ ਕੇ ਕਰਨਾ ਐਸਐਚਓ ਕੋਲੇ? ਇਸ ਕੋਲੇ ਜਿਹਨੇ ਸਾਡੇ ਬੰਦੇ ਨੂੰ ਹਵਾਲਾਤ 'ਚ ਬੰਦ ਕੀਤਾ ਹੈ, ਕਦੇ ਸਮਾਂ ਆ ਜਾਊਗਾ, ਮੋੜ ਦਿਆਂਗੇ।
ਸਰ, ਦੋ ਮਿੰਟ ਵੇਟ ਕਰ ਲਓ। ਰਿਕੁਐਸਟ ਸੀ ਸਰ, ਦੋ ਦੋ ਮਿੰਟ ਅੰਦਰ ਕਰ ਲਓ।
ਬਿਨਾਂ ਗੱਲ ਯਾਰ ਕਾਹਦੀ ਰਿਕੁਐਸਟ? ਅਸੀਂ ਉੱਥੇ ਬੈਠੇ ਚੰਗੇ ਲੱਗਦੇ ਆਂ ਸਾਨੂੰ? ਤੂੰ ਆਹ ਖੋਲ ਦੇ, ਜੇ ਨਹੀਂ ਖੋਲ ਸਕਦਾ ਅਸੀਂ ਅੰਦਰ ਬਹਿ ਕੇ ਗੱਲ ਕਰ ਲੈਂਦੇ। ਸਰਦਾਰ ਬੰਦਾ ਯਾਰ, ਜ਼ਿਲ੍ਹਾ ਪ੍ਰੀਸ਼ਦ ਮੈਂਬਰ ਹੈ ਯਾਰ, ਕਮ ਸੇ ਕਮ ਇਸ ਤਰ੍ਹਾਂ ਤਾਂ ਨਹੀਂ ਕੋਈ ਕਰਦਾ, ਆਰਾਮ ਨਾਲ ਬਹਾ ਕੇ ਗੱਲ ਕਰ ਲੈਂਦਾ
ਸਾਡੇ ਐਸਸੀ ਭਾਈਚਾਰੇ ਨਾਲ ਸੰਬੰਧਿਤ ਹੈ ਸਰ।
ਪੰਚਾਇਤੀ ਰਾਜ ਸੰਗਠਨ ਦਾ ਜ਼ਿਲ੍ਹਾ ਪ੍ਰਧਾਨ ਵੀ ਹੈ,
ਹੈ।
ਸਾਡੇ ਐਸਸੀ ਭਾਈਚਾਰੇ ਨਾਲ ਵੀ ਸੰਬੰਧਿਤ ਹੈ ਸਰ।
ਪੰਚਾਇਤੀ ਰਾਜ ਸੰਗਠਨ ਦਾ ਚੇਅਰਮੈਨ ਵੀ।
ਕਮਜ਼ੋਰ ਬੰਦੇ ਨੂੰ ਢਾਉਂਦੇ ਆ ਸਰ।
ਇਹ ਹਾਲਾਤ ਹੈ ਦਲਿਤ ਲੋਕਾਂ ਦੇ ਨਾਲ, ਇਸ ਤਰ੍ਹਾਂ ਦਾ ਰਵੱਈਆ ਹੈ ਪੰਜਾਬ ਦੀ ਸਰਕਾਰ ਦਾ, ਪੰਜਾਬ ਦੀ police ਦਾ। ਬਿਨਾਂ ਕਾਰਨ ਤੋਂ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਨੂੰ, ਪੰਚਾਇਤੀ ਰਾਜ ਦੇ ਸਾਡੇ ਚੇਅਰਮੈਨ ਨੂੰ, ਲੋਕਾਂ 'ਚ ਵਿਚਰਨ ਵਾਲੇ ਬੰਦੇ ਨੂੰ, ਇਹ ਦਲਿਤ ਹੈ ਇਸ ਕਰਕੇ ਅੰਦਰ ਬੰਦ ਕਰਦਾ ਹੈ।
ਕੋਈ ਚਾਰ ਕੁ ਮਹੀਨੇ ਪਹਿਲਾਂ mullanpur ਨਗਰ ਕੌਂਸਲ ਦੇ ਪ੍ਰਧਾਨ ਦੀ ਚੋਣ ਸਮੇਂ ਵੀ ਬਹੁਮਤ ਹੋਣ ਦੇ ਬਾਵਜੂਦ ਜਦੋਂ ਕਾਂਗਰਸ ਦਾ ਪ੍ਰਧਾਨ ਨਹੀਂ ਸੀ ਚੁਣ ਹੋ ਰਿਹਾ, ਤਾਂ ਵੀ ਕਾਫੀ ਗਰਮਾ ਗਰਮੀ ਦਾ ਮਾਹੌਲ ਬਣਿਆ ਸੀ। ਉਦੋਂ ਵੀ ਇੱਥੇ dsp ਬਰਿੰਦਰ ਸਿੰਘ ਖੋਸਾ ਹੀ ਤਾਇਨਾਤ ਸਨ। ਆਹ video ਉਸੇ ਦਿਨ ਦੀ ਹੈ। ਇਸ ਦਿਨ ਵੀ ਰਾਜਾ ਵੜਿੰਗ ਅਤੇ dsp ਖੋਸਾ ਵਿੱਚ ਕਾਫੀ ਬਹਿਸ ਹੋਈ ਸੀ। ਅੱਜ ਚਾਰ ਪੰਜ ਮਹੀਨੇ ਵਿੱਚ ਇਹ ਦੂਜਾ ਮੌਕਾ ਸੀ ਜਦੋਂ ਫੇਰ ਇਸੇ police ਅਧਿਕਾਰੀ ਨਾਲ ਪੇਚਾ ਪਿਆ। ਸ਼ਾਇਦ ਇਸੇ ਕਰਕੇ ਪੰਜਾਬ ਕਾਂਗਰਸ ਪ੍ਰਧਾਨ ਰਾਜਾ ਵੜਿੰਗ ਜ਼ਿਆਦਾ ਤੱਤੇ ਹੋ ਗਏ। ਉਹਨਾਂ ਧਰਨੇ ਉੱਤੇ ਬੈਠ ਕੇ ਵੀ ਨਾਅਰੇ ਬੁਲੰਦ ਕੀਤੇ ਅਤੇ ਥਾਣੇ ਦੇ ਅੰਦਰ ਵੀ।
ਪੰਜਾਬ police ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਧੱਕੇਸ਼ਾਹੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਦਲਿਤਾਂ ਤੇ ਜ਼ੁਲਮ ਬੰਦ ਕਰੋ, ਬੰਦ ਕਰੋ, ਬੰਦ ਕਰੋ। ਝੂਠੇ ਪਰਚੇ ਬੰਦ ਕਰੋ, ਬੰਦ ਕਰੋ, ਬੰਦ ਕਰੋ। ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। dsp dakha ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। dsp dakha ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਐਸਐਚਓ dakha ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਦਲਿਤਾਂ ਤੇ ਧੱਕਾ ਕਰਨ ਵਾਲੇ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ।
ਬਾਅਦ ਵਿੱਚ ਲੁਧਿਆਣਾ ਦਿਹਾਤੀ ਤੋਂ police ਕਪਤਾਨ ਰਮਿੰਦਰ ਸਿੰਘ ਦਿਓਲ ਮੌਕੇ ਉੱਤੇ ਪੁੱਜੇ। ਉਹਨਾਂ ਕਾਂਗਰਸੀ ਆਗੂਆਂ ਨੂੰ ਜਾਂਚ ਕਰਕੇ ਇਨਸਾਫ ਦਾ ਭਰੋਸਾ ਦਿੱਤਾ। ਇਸ ਤੋਂ ਬਾਅਦ ਧਰਨਾ ਚੁੱਕਿਆ ਗਿਆ। ਧਰਨਾ ਚੁੱਕਣ ਮਗਰੋਂ ਰਾਜਾ ਵੜਿੰਗ ਨੇ ਇਸ ਦੀ ਜਾਣਕਾਰੀ ਮੀਡੀਆ ਨਾਲ ਵੀ ਸਾਂਝੀ ਕੀਤੀ। ਰਾਜਾ ਵੜਿੰਗ ਨੇ ਰਾਤੀ ਦਸ ਵਜੇ ਦੇ ਕਰੀਬ ਧਰਨਾ ਚੁੱਕਣ ਮਗਰੋਂ ਜੋ ਆਖਿਆ, ਉਹ ਦੇਖਣ ਤੋਂ ਪਹਿਲਾਂ ਇੱਕ ਅੱਜ ਵਾਲੀ ਕਾਂਗਰਸ ਪਾਰਟੀ ਦੀ ਹੀ ਰੈਲੀ ਦੀ ਇੱਕ ਝਲਕ ਦਿਖਾਉਣੀ ਚਾਹਾਂਗੇ। ਕਾਂਗਰਸ ਨੇ ਅੱਜ ਗਿੱਲ ਅਤੇ ਪਾਇਲ ਦੋ ਹਲਕਿਆਂ ਵਿੱਚ ਸੰਵਿਧਾਨ ਬਚਾਓ ਰੈਲੀਆਂ ਕੀਤੀਆਂ। ਇਹਨਾਂ ਵਿੱਚ ਹੀ ਬੋਲਦੇ ਹੋਏ ਸਾਬਕਾ ਉਪ ਮੁੱਖ ਮੰਤਰੀ sukhjinder ਸਿੰਘ randhawa ਨੇ ਅਫਸਰਾਂ ਨੂੰ ਜੋ ਤਾੜਨਾ ਕੀਤੀ ਉਹ ਵੀ ਸਿਰਾ ਸੀ। ਇੱਕ ਵਾਰ ਦੇਖ ਲਓ, ਫਿਰ ਗੱਲ ਧਰਨਾ ਚੁੱਕਣ ਅਤੇ ਰਾਜਾ ਵੜਿੰਗ ਦੇ ਬਿਆਨ ਦੀ ਕਰਾਂਗੇ।
ਆਪਾਂ ਗੱਲ ਕਰੀਏ ਹੁਣ ਝੂਠਿਆਂ ਕੇਸਾਂ ਦੀ, police ਤਸ਼ੱਦਦ, ਪੰਚਾਇਤਾਂ ਦੇ ਉੱਤੇ ਜਿਹੜੇ ਝੂਠੇ ਕੇਸ ਬਣਾ ਰਹੀ ਹੈ ਵਿਜੀਲੈਂਸ, ਸਰਪੰਚਾਂ ਨੂੰ ਜਿਹੜੀ ਤੰਗ ਕਰ ਰਹੀ ਆ। ਆਪਾਂ ਇੱਕ ਚੀਜ਼ ਕਰਨੀ ਆ, ਇਹਨਾਂ ਨੂੰ ਤੇ ਆਮ ਆਦਮੀ ਪਾਰਟੀ ਦੇ ਜਿਹੜੇ ਬੰਦੇ ਨੇ ਇਹਨਾਂ ਨੂੰ ਤੇ ਪਾਵਾਂਗੇ ਬਾਅਦ ਚ ਹੱਥ। ਕਾਂਗਰਸ ਦੀ ਸਰਕਾਰ ਬਣ ਤੇ ਪ੍ਰਧਾਨ ਜੀ ਇੱਕ ਲੋਕਾਂ ਨਾਲ ਵਾਅਦਾ ਕਰਿਆ ਕਰੋ ਕਿ ਐਤਕੀ ਲੀਡਰਾਂ ਨੂੰ ਨਹੀਂ, ਜਿਹੜੇ ਆਫੀਸਰ ਗਲਤ ਕੰਮ ਕਰਾਉਂਦੇ ਨੇ ਉਹਨਾਂ ਨੂੰ ਪਹਿਲੋਂ ਹੱਥ ਪਾਵਾਂਗੇ। ਯਾਰ ਇਹ ਜਿਹਦੀ ਸਰਕਾਰ ਆ ਜੇ ਉਸੇ ਸਰਕਾਰ ਨੂੰ ਲੁੱਟਣਗੇ। ਇਹ ਕਿਤੇ ਨਾ ਕਿਤੇ ਸਾਨੂੰ ਰੋਕ ਲਾਉਣੀ ਪਏਗੀ। ਪ੍ਰਧਾਨ ਜੀ ਤੁਸੀਂ ਜਿਹੜਾ ਕਿਹਾ ਕਿ ਜਿਹੜਾ police ਕਿ ਉਹਨੂੰ ਉਹਦੇ 'ਚ ਸੁਧਾਰ ਲਿਆਉਣ ਦੀ ਗੱਲ ਕੀਤੀ, ਉਹਦੇ 'ਚ ਇੱਕ ਚੀਜ਼ ਮੈਂ ਦੱਸ ਦੇਣੀ ਚਾਹੁੰਦਾ। ਪਹਿਲਾਂ ਵੀ ਸ਼ੁਰੂ ਕੀਤੀ ਕੈਪਟਨ amarinder ਸਿੰਘ ਨੇ ਤੇ ਉਹਨੂੰ ਰਹਿਣ ਦਿੱਤਾ ਸੀ। ਇਹਦੇ 'ਚ police ਦੇ ਵਿੱਚ ਜਿਸ ਦਿਨ ਅਸੀਂ ਕਰਪਟ ਆਫੀਸਰਾਂ ਨੂੰ ਹੱਥ ਪਾਉਣਾ ਸ਼ੁਰੂ ਕਰ ਦਿੱਤਾ, police ਰੂਲਸ ਆਪਣੇ ਆਪ ਹੀ ਬਣ ਜਾਣਗੇ। ਜਿਸ ਦਿਨ ਅਸੀਂ ਅੱਜ ਇੱਥੇ dsp ਲੱਗਾ ਤੇ ਕੱਲ ਨੂੰ ਜਾ ਕੇ ਡੇਰਾ ਬਾਬਾ ਨਾਨਕ ਲੱਗ ਜੇ, ਜੇ ਉਹਨਾਂ ਨੂੰ ਅਸੀਂ ਪਛਾਣ ਲਿਆ ਨਾ ਤੇ police ਰੂਲਸ ਆਪੇ ਹੀ ਬਣ ਜਾਣਗੇ। ਸਾਨੂੰ ਦਮ ਰੱਖਣਾ ਪੈਣਾ, ਇਹਨਾਂ ਨੇ ਸਿਰਾਂ ਤੋਂ ਡਿੱਗਣਾ। ਆਫੀਸਰਾਂ ਦੇ ਪੈਰ ਨਹੀਂ ਹੁੰਦੇ, ਇਹਨਾਂ ਦੀ ਨਾ ਕਲਮ ਹੁੰਦੀ ਆ ਤੇ ਨਾ ਇਹਨਾਂ ਦੇ ਪੈਰ ਹੁੰਦੇ ਆ। ਜਿਹੜੀ ਸਰਕਾਰ ਹੋਵੇ ਉਹੋ ਹੀ ਇਹਨਾਂ ਦੀ ਕਲਮ ਚਲਾਉਂਦੀ ਆ, ਉਹ ਇਹਨਾਂ ਦੀ ਕਲਮ ਬੰਦ ਕਰਨੀ ਆ ਤੇ ਲੋਕਾਂ ਨੂੰ ਇਨਸਾਫ ਦਿਵਾਉਣਾ। ਯਾਰ ਪੰਜਾਬ ਕਿਹੜੇ ਪਾਸੇ ਅਸੀਂ ਲੈ ਕੇ ਤੁਰ ਪਏ ਆ? ਕਹਿੰਦਾ ਯੁੱਧ ਨਸ਼ਿਆਂ ਵਿਰੁੱਧ, ਪਹਿਲਾਂ ਆਪਣਾ ਤੇ ਨਸ਼ਾ ਬੰਦ ਕਰ ਦੇ। ਆ ਜਿਹੜਾ ਕਹਿੰਦਾ ਮੈਂ ਇਨਕਲਾਬ ਲੈ ਕੇ ਆਵਾਂਗਾ, ਜਿਹੜਾ ਕਹਿੰਦਾ ਭਗਤ ਸਿੰਘ ਦੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ, ਉਹ ਪਹਿਲਾਂ ਭਗਤ ਸਿੰਘ ਦੀ ਪੱਗ ਦੀ ਤੇ ਲਾਜ ਰੱਖ ਲਾ। ਜਿਹੜਾ ਤੂੰ ਐਸ ਵਾਈ ਐਲ ਦੀ ਮੀਟਿੰਗ ਤੋਂ ਬਾਅਦ ਬੋਲ ਕੇ ਬੋਲ ਰਿਹਾ ਤੂੰ ਪ੍ਰੈਸ ਦੇ ਵਿੱਚ, ਤੂੰ ਪੰਜਾਬੀਆਂ ਦਾ, ਤੂੰ ਸਿੱਖਾਂ ਦਾ ਸਿਰ ਨੀਵਾਂ ਕੀਤਾ। ਤੂੰ ਜਿਹੜੀ ਅਸੀਂ ਸਿਰ ਤੇ ਪੱਗ ਬੱਧੀ ਹੈ, ਸਾਡਾ ਤਾਜ ਆ, ਉਹ ਜੋ ਪੱਗ ਦਾ ਤੂੰ ਉਸ ਦਿਨ ਹਾਲ ਕੀਤਾ ਤੇ ਜੋ ਤੇਰੇ ਹਾਲਾਤ ਸੀ, ਤੂੰ ਪੂਰੇ ਵਰਲਡ ਦੇ ਵਿੱਚ ਪੰਜਾਬੀਆਂ ਦੀ ਸਿਰ ਨੀਵਾਂ ਕੀਤਾ। ਇਹ ਗੱਲਾਂ ਕੀ ਕਰਦੇ ਨੇ? ਮੈਂ ਪੁੱਛਣਾ ਚਾਹੁੰਦਾ ਭਗਵੰਤ ਮਾਨ ਨੂੰ, ਪ੍ਰਧਾਨ ਜੀ ਇਹ ਲੈ ਕੇ ਆਉਣ ਲੱਗਾ ਮੇਰੇ ਖਿਆਲ ਬੇਅਦਬੀ ਤੇ ਬਿੱਲ।
ਜਿਹੜਾ ਅਸੀਂ ਦੋ ਹਜ਼ਾਰ ਅਠਾਰਾਂ ਚ ਲਿਆਂਦਾ, ਉਹ bjp ਨੇ ਕੱਢਿਆ ਨਹੀਂ ਦੋ ਹਜ਼ਾਰ ਅਠਾਰਾਂ ਤੋਂ ਲੈ ਕੇ ਹੁਣ ਤੱਕ।
ਉਹ ਜਿਹੜਾ ਬਿੱਲ ਲੈ ਕੇ ਆਉਣ ਲੱਗਾ ਕਿ ਬੇਅਦਬੀ ਜਿਹੜਾ
ਕਰੇਗਾ। ਮੈਂ ਇਹਨੂੰ ਮੁੱਖ ਮੰਤਰੀ ਨੂੰ ਪੁੱਛਣਾ ਚਾਹੁੰਦਾ ਕਿ ਜਿਸ ਤੂੰ ਦਮਦਮਾ ਸਾਹਿਬ ਮੱਥਾ ਟੇਕਣ ਗਿਆ ਸੀ, ਸਾਰੀ ਦੁਨੀਆ ਨੇ ਕਿਹਾ ਕਿ ਤੂੰ ਸ਼ਰਾਬ ਪੀਤੀ ਆ, ਉਹ ਵੀ ਬੇਅਦਬੀ ਚਾਹੁੰਦਾ, ਉਹਨੂੰ ਵੀ ਵਿੱਚ ਲੈ ਕੇ ਆਏਗਾ ਕਿ ਗੁਰਦੁਆਰੇ 'ਚ ਸ਼ਰਾਬੀ ਵੀ ਨਹੀਂ ਜਾ ਸਕਦਾ, ਉਹ ਵੀ ਬੇਅਦਬੀ ਆ। aklai dal ਜਾਂ bjp ਜਾਂ ਆਮ ਆਦਮੀ ਪਾਰਟੀ ਨੂੰ ਮੈਂ ਕਹਿਣਾ ਚਾਹੁੰਦਾ ਕਿ ਕਾਂਗਰਸੀਆਂ ਨੂੰ ਤੁਹਾਡੇ ਕੋਲੋਂ ਸਰਟੀਫਿਕੇਟ ਲੈਣ ਦੀ ਲੋੜ ਨਹੀਂ, ਅਸੀਂ ਦੇਸ਼ ਭਗਤੀ ਸਾਡੇ 'ਚ ਕੁੱਟ-ਕੁੱਟ ਕੇ ਭਰੀ ਆ। ਜਾਂ ਡਰਾਮੇ ਕਰਦੇ ਨੇ, ਕੋਈ ਕਹਿੰਦਾ ਇਨਕਲਾਬ, ਵਾਹ ਉਹ ਚੀਫ ਮਿਨਿਸਟਰ ਆ, ਇਹ ਹੁਣ ਇਨਕਲਾਬ ਨਹੀਂ, ਜੇ ਤੇ ਹੋ ਜੇ ਇਨਕਲਾਬ ਕਾਮਯਾਬ ਤੇ ਫਿਰ ਤੇ ਇਨਕਲਾਬ ਹੁੰਦਾ, ਤੇਰੇ ਇਨਕਲਾਬ ਦੇ ਸਾਹਮਣੇ ਹੁਣ ਬਗਾਵਤ ਹੋਏਗੀ। ਤੂੰ ਪੰਜਾਬੀਆਂ ਦੇ ਨਾਲ ਧੋਖਾ ਕੀਤਾ, ਤੂੰ ਕਿਸਾਨੀ ਦੇ ਨਾਲ ਧੋਖਾ ਕੀਤਾ, ਤੂੰ ਪਟਿਆਲੇ ਦੇ, ਲੁਧਿਆਣੇ ਦੇ ਜਿਸ ਜ਼ਿਲ੍ਹੇ ਨੇ ਪੂਰੇ ਹਿੰਦੁਸਤਾਨ ਨੂੰ ਨਹੀਂ ਪੂਰੇ ਵਰਲਡ 'ਚ ਖੇਤੀ ਕਰਨੀ ਸਿਖਾਈ ਤੇ ਉਹ ਲੁਧਿਆਣਾ ਸੀ। ਜਦੋਂ ਐਗਰੀਕਲਚਰ ਯੂਨੀਵਰਸਿਟੀ ਬਣੀ, ਐਮ ਐਸ randhawa ਇੱਥੋਂ ਦਾ ਵਾਈਸ ਚਾਂਸਲਰ ਪਹਿਲਾਂ ਬਣਿਆ ਤੇ ਐਮ ਐਸ ਰੰਧਾਵੇ ਨੇ ਦੇਸ਼ ਨੂੰ ਦੱਸ ਦਿੱਤਾ ਕਿ ਖੇਤੀ ਕਿਵੇਂ ਕੀਤੀ ਜਾਂਦੀ ਆ। ਤੇ ਇਹਨੇ ਅੱਜ ਇੱਕ ਲੱਖ ਕਿੱਲਾ ਜ਼ਮੀਨ ਏਕੜ ਜਿਹੜੀ ਲੱਗਾ ਅਕਵਾਇਰ ਕਰਨ, ਚਲੋ ਮਾਝੇ ਦੇ ਵਿੱਚ ਬਹੁਤ ਠੇਕਾ ਘੱਟ ਆ, ਉੱਥੇ ਵੀ ਪੰਜਾਹ ਹਜ਼ਾਰ ਆ, ਮੈਂ ਪੰਜਾਹ ਹਜ਼ਾਰ ਦੇ ਹਿਸਾਬ ਨਾਲ ਲਾ ਦਿੰਦਾ, ਪੰਜਾਹ ਹਜ਼ਾਰ ਕਰੋੜ ਕਿਸਾਨਾਂ ਦਾ ਇਹਨੇ ਜੇਬ ਚੋਂ ਕੱਢ ਲਿਆ। ਉਹ ਜਿਹੜਾ ਪੰਜਾਹ ਹਜ਼ਾਰ ਕਰੋੜ ਆਉਣਾ ਸੀ ਖੇਤੀ ਦੇ ਵਿੱਚੋਂ, ਉਹ ਕਿਸੇ ਦੁਕਾਨ ਤੇ ਵੀ ਜਾਣਾ ਸੀ, ਕਿਸੇ ਦੇ ਘਰ ਵੀ ਜਾਣਾ ਸੀ, ਕਿਸੇ ਨੇ ਵਿਆਹ ਵੀ ਕਰਨਾ ਸੀ। ਇਹ ਕੇਜਰੀਵਾਲ ਐਂਡ ਕੰਪਨੀ ਨੇ ਜ਼ਮੀਨ ਲੁੱਟਣ ਦਾ, ਪੰਜਾਬ ਨੂੰ ਕੰਗਾਲ ਕਰਨ ਦਾ, ਭਗਵੰਤ ਮਾਨ ਨੂੰ ਹੱਥ ਠੋਕਾ ਬਣਾ ਕੇ ਉਹ ਕੇਜਰੀਵਾਲ ਇੱਥੇ ਪੰਜਾਬ ਨੂੰ ਬਰਬਾਦ ਕਰੇਗਾ ਤੇ bjp ਦੇ ਨਾਲ ਰਲ ਕੇ ਕਰੇਗਾ। ਮੈਂ ਦੱਸ ਦੇਣਾ ਚਾਹੁੰਦਾ ਇਹਨਾਂ ਨੂੰ, ਜਿੰਨੀ ਦੇਰ ਪੰਜਾਬ ਮਜ਼ਬੂਤ ਆ, ਓਨੀ ਦੇਰ ਹਿੰਦੁਸਤਾਨ ਮਜ਼ਬੂਤ ਆ।
ਦੇਖਿਆ ਤੁਸੀਂ sukhjinder ਸਿੰਘ randhawa ਨੇ ਧੱਕੇ ਕਰ ਰਹੇ ਅਤੇ ਕਾਂਗਰਸੀਆਂ ਖਿਲਾਫ ਪਰਚੇ ਦਰਜ ਕਰਨ ਵਾਲੇ ਅਧਿਕਾਰੀਆਂ ਨੂੰ ਕਿੰਨੀ ਸਖਤ ਤਾੜਨਾ ਕੀਤੀ ਹੈ। ਨਾਲ ਹੀ ਉਹਨਾਂ ਮੁੱਖ ਮੰਤਰੀ ਭਗਵੰਤ ਮਾਨ ਨੂੰ ਨਸ਼ਿਆਂ ਅਤੇ ਬੇਅਦਬੀ ਦੇ ਮੁੱਦੇ ਉੱਤੇ ਕਿਵੇਂ ਘੇਰਿਆ। ਹੁਣ ਜਾਂਦੇ ਜਾਂਦੇ ਦੇਖ ਲਓ ਧਰਨਾ ਚੁੱਕਣ ਤੋਂ ਬਾਅਦ raja warring ਕੀ ਬੋਲੇ।
ਅਸੀਂ ਕੱਲ੍ਹ ਨੂੰ ਉਹਨਾਂ ਨੂੰ ਐਪਲੀਕੇਸ਼ਨ ਦੇ ਰਹੇ ਹਾਂ ਹੁਣ ਇਹ ਐਪਲੀਕੇਸ਼ਨ ਦੇ ਕੇ ਔਰ ਕੱਲ ਨੂੰ ਅਸੀਂ ਇਹਦੀ ਇਨਕੁਆਇਰੀ ਕਰਕੇ ਔਨ ਮੈਰਿਟ ਤੱਥਾਂ ਦੇ ਆਧਾਰ ਤੇ ਅਸੀਂ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਕਰਾਂਗੇ। ਜੇ ਸਾਡੇ ਆਫੀਸਰ ਨੇ ਕਿਸੇ ਨੇ ਨਾਜਾਇਜ਼ ਕੀਤਾ ਹੋਇਆ, ਉਹਦੇ ਤੇ ਬਣਦੀ ਅਸੀਂ ਕਾਰਵਾਈ ਕਰਾਂਗੇ। ਕਿ ਇਹ ਜੇ ਡਿਟੇਲ ਕੋਈ ਨਾ ਹੋਈ, ਕੋਈ ਐਸੀ ਗੱਲ ਨਾ ਹੋਈ, ਜਿਸ ਤਰ੍ਹਾਂ ਅਸੀਂ ਦੱਸਿਆ ਕਿ ਉੱਨੀ ਵੀਹ ਦੀ ਕੋਈ ਅਪਲੋਡ ਸੀਗੀ ਐਂਡ ਜਿਹੜਾ ਕੋਈ ਧਮਕੀ ਦੀ ਡਿਟੇਲ ਨਹੀਂ ਹੈ, ਤਾਂ ਉਹ ਕਹਿੰਦੇ ਨਾਲ ਦੀ ਨਾਲ ਅਸੀਂ ਕਾਰਵਾਈ ਕਰਕੇ ਅਸੀਂ ਡਿਸਚਾਰਜ ਕਰਾਵਾਂਗੇ। ਸੋ ਇਹ ਜਿਹੜਾ ਸਾਰੀ ਗੱਲਬਾਤ ਸਾਡੀ ਐਸਪੀਐਚ ਜਿਹੜੇ ਆਏ, ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ। ਕੱਲ ਨੂੰ ਸਾਡਾ ਧਰਨਾ ਹੈ, ਜੇ ਇਸ ਤਰ੍ਹਾਂ ਦੀ ਕੋਈ ਹੋਰ ਗੱਲ ਨਜ਼ਰ ਆਉਂਦੀ ਹੈ ਤਾਂ ਫਿਰ ਕੱਲ ਨੂੰ ਆ ਕੇ ਫਿਰ ਧਰਨਾ।